ਉਹ ਖਾਣ ਪੀਣ ਦੀ ਕਮੀ ਨਾ ਕੋਈ, ਪਲ ਪਲ ਰੰਗ ਵਟਾਵੇ, ਗਿਣਵੇਂ ਦਿਨਾਂ ਵਿੱਚ ਚੜ੍ਹੀ ਜਵਾਨੀ। ਓਏ ਰੂਪ ਚਾਂਬੜਾ ਪਾਵੇ, ਪਤਲੀ ਕਮਰ ਸਮਾਨ ਸ਼ੇਰ ਦੇ ਝੂਟੇ ਖਾਂਦੀ ਜਾਵੇ, ਹਾਥੀ ਵਾਂਗੂ ਤੁਰੇ ਝੂਲ ਕੇ, ਨਾਗ ਵਾਂਗੂ ਵਲ ਖਾਵੇ ਗਰਦਨ ਬੇਗੋ ਦੀ।
ਮੋਰ ਵਾਂਗ ਚਮਕਾਵੇ ਗਰਦਨ ਬੇਗੋ ਦੀ, ਮੋਰ ਵਾਂਗ ਚਮਕਾਵੇ ਗਰਦਨ ਬੇਗੋ ਦੀ, ਮੋਰ ਵਾਂਗ ਚਮਕਾਵੇ ਗਰਦਨ ਬੇਗੋ ਦੀ। ਹੇ ਭਾਈ ਬਾਪ ਨੇ ਲੱਕੀ ਰਾੜਲੀ ਜਾਂ ਤੇਲੀ ਤੋਂ ਫੋੜਾ ਮੁਸ਼ਕੀ, ਉਹ ਮੁਸ਼ਕੀ ਰੰਗ ਸਰੀਰ ਛੱਡ ਮਾਂ ਜਾਣੀ ਕੋਤਕ ਘੋੜਾ, ਨਰਮ ਸਰੀਰ ਮੱਖਣ ਤੋਂ ਕੂੜਾ।
ਰੂਈ ਦਾ ਗੋੜਾ ਮਿੱਠੇ ਬੋਲ ਕੌਲ ਤੋਂ ਦੂਣੇ ਹੈ, ਆਸ਼ਕਾਂ ਨੂੰ ਲੋੜਾ ਨੇਤਰ ਬੇਗੋ ਦੇ।
ਲਾਲਾਂ ਦਾ ਜੋੜਾ ਨੇਤਰ ਬੇਗੋ ਦੇ,
ਲਾਲਾਂ ਦਾ ਜੋੜਾ ਨੇਤਰ ਬੇਗੋ ਦੇ, ਲਾਲਾਂ ਦਾ ਜੋੜਾ ਨੇਤਰ ਬੇਗੋ ਦੇ, ਲਾਲਾਂ ਦਾ ਜੋੜਾ ਨੇਤਰ ਬੇਗੋ ਦੇ, ਲਾਲਾਂ ਦਾ ਜੋੜਾ ਨੇਤਰ ਬੇਗੋ ਦੇ।
ਹੋ ਚੀਰ ਸਤੰਬਰ ਪੈਣੇ ਬੇਗੋ ਹਾਰ ਸ਼ਿੰਗਾਰ, ਉਹ ਹਾਰ ਸ਼ਿੰਗਾਰ ਲਗਾਉਂਦੀ, ਅਦਲ ਬਲੇਡ ਲਗਾ ਕੇ ਰੱਖਦੀ, ਲੱਭ ਦੂਰ ਤੋਂ ਆਸ਼ਿਕ ਕਰਨ ਭਮੱਕੜ ਵਾਂਗੂ ਦੀਵੇ ਵਾਂਗ ਜਲਾਉਂਦੀ, ਜੇ ਕੋਈ ਗੁੱਜੀ ਰੰਗ ਚਲਾਵੇ ਨੀਵੀਂ ਪਾ ਚਮਕਾਉਂਦੀ ਨੀ ਆਸ਼ਿਕ ਲੋਕਾਂ ਦੇ ਸੀਨੇ ਚਾਕ ਬਣਾਉਂਦੀ,
ਸੀਨੇ ਚਾਕ ਬਣਾਉਂਦੀ ਆਸ਼ਿਕ ਲੋਕਾਂ ਦੇ, ਸੀਨੇ ਚਾਕ ਬਣਾਉਂਦੀ ਆਸ਼ਿਕ ਲੋਕਾਂ ਦੇ,
ਹੋ ਨਾਲ ਮੜਕਦੇ
ਬੇਗੋ ਤੁਰਦੀ ਜੋ ਮਗਰਾਬੀ, ਰੇਬ ਪਜਾਮਾ ਪੱਟੀ ਸੌਂਦਾ, ਉਹ ਪੈਰਾਂ ਵਿੱਚ ਰਕਾਬੀ, ਨਾਲ ਹੁਸਨ ਦੇ ਕਰੇ ਉਜਾਲਾ, ਮੱਚਦੀ ਜਿਵੇਂ ਹਾਏ ਮੱਚਦੀ ਜਿਵੇਂ ਮਤਾਬੀ, ਇਸ਼ਕ ਬਲੀ ਦੀਆਂ ਚੜੀਆਂ ਲੋਰਾਂ, ਝੂਲੇ ਵਾਂਗ ਸ਼ਰਾਬੀ।
ਮੁਖੜਾ ਬੇਗੋ ਦਾ ਖਿਲਿਆ ਫੁੱਲ ਗੁਲਾਬੀ, ਮੁਖੜਾ ਬੇਗੋ ਦਾ
ਖਿਲਿਆ ਫੁੱਲ ਗੁਲਾਬੀ, ਮੁਖੜਾ ਬੇਗੋ ਦਾ।
ਹੋ ਛਈਆਂ ਤਾਈਂ ਕੋਲ ਬੁਲਾ ਕੇ ਰਹਿੰਦੀ ਬੇਗੋ, ਉਹ ਰਹਿੰਦੀ ਬੇਗੋ ਨਾਰੀ, ਪੱਟ ਰੇਸ਼ਮੀ ਲੈਣਾ ਪੈਣ ਕੱਢਣੀ ਐ ਫੁਲਕਾਰੀ, ਚਲੋ ਲਾਹੌਰੋਂ ਪੱਟ ਲੈ ਗਈ। ਹੋ ਨਾਲੇ ਪਾਨ ਸੁਪਾਰੀ, ਪੈਰੀਂ ਮੋਰਨੀ ਤੁਰਨਾ ਪੈਣਾ ਤਾਂਗੇ ਦੀ ਸਵਾਰੀ, ਅਸ਼ਵਾਰ ਪੈਨ ਪੋਸ਼ਾਕਾਂ ਨੂੰ ਕੱਲ ਹੁਣੇ ਤਿਆਰ, ਪੈਨ ਪੋਸ਼ਾਕਾਂ ਨੂੰ
ਹੁਣੇ ਤਿਆਰੀ, ਪੈਨ ਪੋਸ਼ਾਕਾਂ ਨੂੰ
ਹੋ ਪੈਰ ਵਿਸਾਖਾਂ ਨੇ ਦੋ ਹਾਟ ਕੁਟੁੰਬਾਂ ਪਾਈਆਂ, ਦੰਦਾਂ ਤੇ ਦੰਦਰਾਸੇ ਮਾਰ ਲਏ। ਹੋ ਘਰ ਬੇਗੋ ਦੇ ਆਈਆਂ ਇਕੱਠੀਆਂ ਹੋ ਕੇ ਤੁਰ ਪਈਆਂ ਲਾਹੌਰ ਨੂੰ।
ਓ ਬੱਲੇ।
ਪਰੀਆਂ ਦੇਣ ਦਹਾਈਆਂ ਆਪਸ ਦੇ ਵਿੱਚ ਜਾਣ ਹੱਸਦੀਆਂ ਕਰਨ ਜਿਵੇਂ ਮਰਗਾਈਆਂ, ਝਲਕਾਂ ਰੂਪ ਦੀਆਂ ਬਿਜਲੀ ਨਾਲ ਰਲਾਈਆਂ।
ਮਗਰਿਆਈਆਂ ਰੂਪ ਦੀਆਂ ਬਿਜਲੀ ਨਾਲ ਮਿਲਾਈਆਂ ਝਲਕਾਂ ਰੂਪ ਦੀਆਂ, ਬਿਜਲੀ ਨਾਲ ਮਿਲਾਈਆਂ ਝਲਕਾਂ ਰੂਪ ਦੀਆਂ, ਬਿਜਲੀ ਨਾਲ ਮਿਲਾਈਆਂ ਝਲਕਾਂ ਰੂਪ ਦੀਆਂ, ਬਿਜਲੀ ਨਾਲ ਮਿਲਾਈਆਂ ਝਲਕਾਂ ਰੂਪ ਦੀਆਂ।
ਹੋ ਤਾਂਗੇ ਦੇ ਵਿੱਚ ਬਹਿ ਕੇ ਨਾਰਾਂ ਦਾ ਤਾਂ ਲਾਹੌਰ ਵਿੱਚ ਬੜੀਆਂ ਸੈਰ ਕਰਦੀਆਂ। ਫਿਰ ਨਸ਼ਾਰੀਆਂ ਵਾਂਗ ਫੌਜ ਦੇ ਚੜੀਆਂ, ਦੇਖ ਬਾਣੀਏ ਮਮਤੇ ਹੋ ਗਏ ਗਿਰੀਆਂ ਛੱਟ। ਉਹ ਜਵੇ ਆਖਦੇ ਲੈ ਲੋ ਸੌਦਾ, ਬਹੁਤ ਤੋਲਦੇ ਧੜੀਆਂ, ਹਾਕਾਂ ਮਾਰ ਰਹੇ ਨਾ ਮੁਟਿਆਰਾਂ ਖੜੀਆਂ। ਹੋ ਇੰਦਰ ਬਾਣੀਆਂ ਰੂਪ ਦੰਦਾਰੀ ਹੱਟ ਬਜਾਜੀ ਕਰਦਾ, ਹੱਟ ਉਹੀ ਖੜੀਆਂ ਜਾ ਕੇ ਇੰਦਰ ਬੋਲ ਚਲਦਾ, ਜੋ ਕੁਛ ਲੈਣਾ ਲੈ ਲੋ ਤੋ ਮੈਂ ਦੋਦਾ ਹਾਂ ਵਰਦਾ। ਰੂਪ ਦੇਖ ਕੇ ਬਾਕੀ ਹੋ ਗਿਆ ਪਾਗਲੂ ਦੇ, ਟੁੱਟ ਗਿਆ ਬੇਗੋ ਦੇ ਤੀਰ ਜਮਾਨੀ ਧਰਦਾ, ਟੁੱਟ ਗਿਆ ਬੇਗੋ ਦੇ
ਤੀਰ ਜਮਾਨੀ ਧਰਦਾ, ਟੁੱਟ ਗਿਆ ਬੇਗੋ ਤੇ।
ਹੋ ਇੰਦਰ ਆਖੇ ਲੈ ਲੋ ਸੌਦਾ, ਆਦਰ ਨਾਲ ਬਹਾਵੇ, ਇਸ ਨਾਰ ਦਾ ਨਾਮ ਬਤਾ ਦੋ ਜਿਹੜੀ ਦਿਲ ਚਰਾਵੇ। ਨਾਰਾਂ ਨੇ ਭਾਈ ਨਾਮ ਬਤਾਇਆ, ਲਾਲਾ ਬਾੜ ਬਣਾਵੇ, ਜੋ ਕੁਝ ਲੈਣਾ ਕਹੇ ਜਵਾਨੋ ਛੇਤੀ ਫੜਾਵੇ।
ਕਲ ਕਲ ਫੜਾਵੇ ਦੇਵਾਂ ਬਿਨ ਪੈਸੇ, ਜੇ ਬੇਗੋ ਫਰਮਾਵੇ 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 ਦੇਵਾਂ ਬਿਨ ਪੈਸੇ।
ਹੋ ਫੇਰ ਨਾਰੀਆਂ ਆਖਣੇ ਹੱਸ ਕੇ ਸੁਣਨੀ ਬੇਗੋ, ਅੜੀਏ ਤੇਰੇ ਤੇ ਮਸਤ ਬਾਣੀਏ ਚਪਕੀ ਨਾ ਹੋ। ਮੰਗ ਰੇਸ਼ਮੀ ਥਾਨ ਇਹ ਤੋਂ ਲੈ ਕੇ ਤਾਂਗੇ ਚੜੀਏ ਤੇ ਹੁਣ ਥਾਨ ਦੇ ਵੀ ਅੰਦਰ। ਉਹ ਫੇਰ ਕੋਚਰੇ ਚੜੀਏ ਫੜ ਕੇ ਬੋਦੀ ਤੋਂ ਚਾਰ ਚਪੇੜਾਂ।
ਉਹ ਬੇਗੋ ਆਖੇ ਸੁਣ ਮੇਰਾ ਰਾ ਕਹੇ ਬਹਾਨੇ ਲਾਵੇਂ, ਤੇਰੇ ਸੌਦਾ ਦਾਈਏ ਕਰ ਨੂੰ ਕਾਹਨੂੰ ਮਗਜ ਖਪਾਵੇਂ, ਤੈਂ ਕੀ ਦੇਣੇ ਦਾਨ ਰੇਸ਼ਮੀ ਤਮੜੀ ਤੇ ਮਰ। ਉਹ ਪੈਸੇ ਦੇ ਪੁੱਤ ਹੋਣ ਬਾਣੀਏ, ਬਹੁਤਾ ਕੀ ਖਵਾਮ ਛੇੜੇ ਨਾਗਣੀਆਂ। ਉਹ ਇੰਨੀ ਸੁਣ ਕੇ ਇੰਦਰ ਮੱਲ ਨੇ ਫੇਰ ਨ ਦੇ
ਓ ਇੰਦਰ ਕਹਿੰਦਾ ਸੁਣਨੀ ਬੇਗੋ ਮੈਂ ਬਲਿਹਾਰੇ ਜਾਵਾਂ, ਪੈਸੇ ਦੇ ਪੁੱਤ ਕਾਹਤੋਂ ਦੱਸਦੀ, ਪੈਸੇ ਦੇ ਪੁੱਤ ਕਾਹਤੋਂ ਦੱਸਦੀ, ਮੂਲ ਨਾ ਮੰਗਦਾ ਨਾਮਾ, ਕੱਢ ਕੱਢ ਥਣ ਮੂਲ ਤੇਰੇ ਧਰਦਾ, ਮੂਲ ਨਾ ਮੰਗਦਾ ਨਾਮਾ, ਬੇਗੋ ਆਖ ਦੇਵੇ।
ਅਗੇ ਨਾ ਉਹ ਅੱਗ ਹੱਟੀ ਨੂੰ ਲਾਵਾਂ ਬੇਗੋ ਆਖ ਦੇਵੇ,
ਹੱਟੀ ਨੂੰ ਲਾਵਾਂ ਬੇਗੋ
ਆਖ ਦੇਵੇ, ਅੱਗ ਹੱਟੀ ਨੂੰ ਲਾਵਾਂ ਬੇਗੋ ਆਖ ਦੇਵੇ।
ਹੋ ਬੇਗੋ ਤਾਈ ਨਾਰਾਂ ਕਹਿਣ ਸੁਣਾ ਕੇ, ਇਹਨੇ ਕਿਹੜਾ ਲਾਈ ਦਵਣੀ, ਦੇਖ ਲਈਏ ਅਜਮਾ ਕੇ, ਕਈ ਲੱਖ ਦਾ ਮਾਲ ਹੱਟ ਮੈਂ ਬੈਜੂ ਕਿਵੇਂ ਮਚਾ ਕੇ, ਬੈਜੂ ਕਿਵੇਂ ਮਚਾ ਕੇ, ਆਪਣਾ ਕੀ ਨੁਕਸਾਨ ਪੈ ਗਏ, ਆਪਣਾ ਜੀਵਾ ਲਾ ਕੇ ਇੰਦਰ ਕਰੜੇ ਨੂੰ।
ਦੇਖ ਲਈਏ ਅਜਮਾ ਕੇ ਇੰਦਰ ਕਰੜੇ ਨੂੰ,
ਦੇਖ ਲਈਏ ਅਜਮਾ ਕੇ ਇੰਦਰ ਕਰੜੇ ਨੂੰ।
ਦੇਖ ਲਈਏ ਅਜਮਾ ਕੇ ਇੰਦਰ ਕਰੜੇ ਨੂੰ।
ਹੋ ਬੇਗੋ ਕਹਿੰਦੀ ਸੁਣ ਬੇ ਇੰਦਰਾ, ਮਿਲਦੀਆਂ ਨੇ ਤਕਦੀਰਾਂ, ਪਿੱਛੇ ਦਾਨ ਕਰੇ ਤੈਂ ਸੋਲੇ, ਇੱਥੇ ਪਾਲਦਾ ਖੀਰਾਂ, ਕਦੇ ਅੰਬ ਨਹੀਂ ਹਾਸਲ ਹੁੰਦੇ ਲਾ ਕੇ ਜੰਡ, ਓਏ ਲਾ ਕੇ ਜੰਡ ਕਰੀਰਾਂ, ਬਾਝ ਕਮਾਈ ਕੁਝ ਨਹੀਂ ਮਿਲਦਾ, ਦੇਣ ਗਰਾਂ ਤਕਦੀਰਾਂ ਰੋਜੇ ਵਾਂਗੂ ਫੂਕ ਕਰਦਾ, ਫੇਰ ਮਿਲਣਗੀਆਂ ਹੀਰਾਂ
ਹੋ ਦੇਣ ਕਰਨ ਖੰਜੀਰਾਂ, ਆਸ਼ਕ ਬਣਿਆ ਫਿਰਦਾ ਐਵੇਂ ਦੇ ਕੇ ਚਾਰ ਕਤੀਰਾ।
ਮੁਸ਼ਕਲ ਤਾਉਣਗੀਆਂ ਬੇਗੋ ਦੀਆਂ ਤਸਵੀਰਾਂ, ਮੁਸ਼ਕਲ ਤਾਉਣਗੀਆਂ।
ਮੁਸ਼ਕਲ।
ਬੇਗੋ ਦੀਆਂ ਤਸਵੀਰਾਂ ਮੁਸ਼ਕਲ ਜਾਣਗੀਆਂ, ਬੇਗੋ ਦੀਆਂ ਤਸਵੀਰਾਂ ਮੁਸ਼ਕਲ ਜਾਣਗੀਆਂ।
ਹੋ ਇੰਨੀ ਸੁਣ ਕੇ ਇੰਦਰੀ ਮੱਲ ਨੇ ਫੇਰ ਨ ਦੇਰ ਲਗਾਈ, ਤੇਲ ਮਿੱਟੀ ਦਾ ਪਾ ਲਿਆ ਵੀਰ ਨੂੰ ਅੱਗ ਹੱਟੀ ਨੂੰ ਲਾਈ, ਆ ਕੇ ਲੱਗੇ ਬੁਝਾਉਣ ਬਾਣੀਏ ਬੁਝਦੀ ਨਹੀਂ। ਉਹ ਨਾਰਾਂ ਗਈਆਂ ਦੌੜ ਕਲਾਂ ਨੂੰ ਸੂਟੀ ਤੇ ਸੁਨਬਾਈ, ਵੇਖਣੀ ਨਾ ਬੁਝਦੀ।
ਲਾਰੇ ਦੇਣ ਦੁਹਾਈ ਅਗਨੀ ਨਾ ਬੁਝਦੀ, ਲਾਰੇ ਦੇਣ ਦੁਹਾਈ ਅਗਨੀ ਨਾ ਬੁਝਦੀ, ਲਾਰੇ ਦੇਣ ਦੁਹਾਈ ਅਗਨੀ ਨਾ ਬੁਝਦੀ,
ਹੋ ਦਿੱਤਾ ਟੈਲੀਫੋਨ ਸਾਹਿਬ ਨੂੰ, ਬੰਬਾ ਤਰਤ ਮੰਗਾਇਆ, ਬੰਬੇ ਨਾਲ ਬੁਝਾ ਲਈ ਅਕਥੀ, ਸਭ ਨੇ ਸ਼ੁਕਰ ਮਨਾਇਆ। ਸਾਹਿਬ ਆਖਦਾ ਦੱਸੋ ਕਿਸਨੇ ਓਏ ਇਹੀ ਚੰਦ ਚੜਾਇਆ? ਸੇਠ ਆਖਦੇ ਇੰਦਰ ਨੇ ਜੀ, ਇਹੀ ਚੰਦ ਚੜਾਇਆ ਕੋਲੇ ਸਾਹਿਬ ਦੇ।
ਸਾਰਾ ਹਾਲ ਸੁਣਾਇਆ ਕੋਲੇ ਸਾਹਿਬ ਦੇ। ਸਾਰਾ ਹਾਲ ਸੁਣਾਇਆ ਕੋਲੇ ਸਾਹਿਬ ਦੇ। ਸਾਰਾ ਹਾਲ ਸੁਣਾਇਆ ਕੋਲੇ ਸਾਹਿਬ ਦੇ। ਸਾਰਾ ਹਾਲ ਸੁਣਾਇਆ ਕੋਲੇ ਸਾਹਿਬ ਦੇ। ਸਾਰਾ ਹਾਲ ਸੁਣਾਇਆ ਕੋਲੇ ਸਾਹਿਬ ਦੇ।
ਉਹ ਹੱਥ ਕੜੀ ਲਗਾਈ, ਜੱਟ ਪੁਲਿਸ ਨੇ ਪਾ ਲਿਆ ਮੋਦਾ, ਲਾਗੇ ਕਰਨ ਟਾਈ, ਮਾਰ ਮਾਰ ਕੇ ਹੋਸ਼ ਖੁਲਾ ਤੇ ਇੰਦਰ ਦਵੇ ਦੁਹਾਈ, ਮਾਰਨ ਤੋਂ ਨਾ ਬਚ ਕਰਨ ਉਹ ਬੈਠੇ ਵੱਡੇ ਕਚਾਈ ਇੰਦਰ ਕਰੜੇ ਦੀ।
ਕੀਤੀ ਖੂਬ ਕਟਾਈ ਇੰਦਰ ਕਰੜੇ ਦੀ। ਕੀਤੀ ਖੂਬ ਕਟਾਈ ਇੰਦਰ ਕਰੜੇ ਦੀ। ਕੀਤੀ ਖੂਬ ਕਟਾਈ ਇੰਦਰ ਕਰੜੇ ਦੀ। ਕੀਤੀ ਖੂਬ ਕਟਾਈ ਇੰਦਰ ਕਰੜੇ ਦੀ।
ਉਹ ਦਾਚੇ ਕਾ ਤੋਂ ਅੱਗ ਲਗਾਈ, ਪੁੱਛਦੇ ਖੜੇ ਸਿਪਾਹੀ, ਕੋਈ ਇਤਰ ਨਾ ਦੇਵੇ ਇੰਦਰ। ਓਏ ਰੋ ਰੋ ਮਾਰੇ ਤਾਈ, ਇਹ ਤਾਂ ਕਮਲਾ ਦਿਸੇ ਬਾਣੀਆਂ, ਨਾ ਕਰ ਕੰਮ ਤਮਾਈ ਦੀਆ ਪੁਲਿਸ ਨੇ ਛੋੜ ਇੰਦਰ। ਸੱਜੋ ਸਿੰਘ ਗਾਈ ਇੰਦਰ ਦੌੜ ਗਿਆ ਬੇਗੋ ਵਾਲੇ ਰਾਹੀ।
ਬੇਗੋ ਵਾਲੇ ਰਾਹੀ ਇੰਦਰ ਦੌੜ ਗਿਆ। ਬੇਗੋ ਵਾਲੇ ਰਾਹੀ ਇੰਦਰ ਦੌੜ ਗਿਆ। ਬੇਗੋ ਵਾਲੇ ਰਾਹੀ ਇੰਦਰ ਦੌੜ ਗਿਆ। ਬੇਗੋ ਵਾਲੇ ਰਾਹੀ ਇੰਦਰ ਦੌੜ ਗਿਆ।
ਹੋ ਨਾਰਾਂ ਗਈਆਂ ਦੌੜ ਕਰਾਂ ਨੂੰ, ਚੋਲ ਕਰਦੀਆਂ ਜਾਵਣ, ਨਾਲੇ ਮੁੜ ਮੁੜ ਦੇਖਣ ਪਿੱਛੇ। ਉਹ ਖੌਫ ਪੁਲਿਸ ਦਾ ਖਾਵਣ, ਪੱਟਿਆ ਗਿਆ ਵਿਚਾਰਾ ਇੰਦਰ ਏਸ ਗੱਲੋਂ ਪਛਤਾਵਨ। ਬੇਗੋ ਕਹਿੰਦੀ ਦੁਸਾ ਕਰਾਇਆ, ਮੈਂ ਕੀਤੀ ਬਦਨਾਮ ਤੇ ਘਰ ਸਾਰ ਲਗੇ।
ਮਾਪੇ ਮਾਰ ਮੁਕਾਵਣ ਜੇਕਰ ਸਾਰ ਲਗੇ। ਮਾਪੇ ਮਾਰ ਮੁਕਾਵਣ ਜੇਕਰ ਸਾਰ ਲਗੇ। ਮਾਪੇ ਮਾਰ ਮੁਕਾਵਣ ਜੇਕਰ ਸਾਰ ਲਗੇ। ਮਾਪੇ ਮਾਰ ਮੁਕਾਵਣ ਜੇਕਰ ਸਾਰ ਲਗੇ। ਮਾਪੇ ਮਾਰ ਮੁਕਾਵਣ ਜੇਕਰ ਸਾਰ ਲਗੇ।
ਹੋ ਰਾਵੀ ਦੇ ਪੁਲ ਚੜੀਆਂ ਜਾ ਕੇ ਬੇਗੋ ਫੇਰ ਸੁਣਾਵੇ, ਇੱਥੇ ਬਹਿ ਕੇ ਰਾਮ ਲੈ ਮੈਥੋਂ ਤੁਰਿਆ ਨਾ ਜਾਵੇ, ਗੂੜ੍ਹੀ ਛਾਇਆ ਦੇਖ ਬਹਿ ਗਈਆਂ ਭਾਵੀ ਆਪ ਪਟਾਵੇ। ਦੂਰੋਂ ਆਉਂਦਾ ਦੇਖਿਆ ਇੰਦਰ ਕਟੂ ਬੜਾ ਫਰਮਾਵੇ, ਨਾਰਾਂ ਆਖਦੀਆਂ ਇੰਦਰ ਕਾ
ਲਾਲਾ ਕਾਸ ਨੂੰ ਆਵੇ ਨਾਰਾਂ ਆਖਦੀਆਂ। ਲਾਲਾ ਕਾਸ ਨੂੰ ਆਵੇ ਨਾਰਾਂ ਆਖਦੀਆਂ।
ਉਹ ਬੇਗੋ ਨੂੰ ਫਿਰ ਆਖਣ ਨਾਰਾਂ, ਸੁਣ ਤੂੰ ਬਾਤ ਮਾਰੀ, ਆਪਾਂ ਨੂੰ ਫੜ ਕੁੱਟਣ ਮਾਪੇ। ਦੇਖੂ ਖਿਲਕਤ ਸਾਰੀ ਮਿੱਟੀ ਬੱਟੂ ਵਿੱਚ ਪਿੰਡ ਦੇ ਕਰਕੇ ਦੇਖ ਵਿਚਾਰੀ ਮੋੜੋ ਇੰਦਰ ਨੂੰ, ਕਰੂ ਖਿਲਾਫੀ ਭਾਰੀ ਮੋੜੋ।
ਕਰੋ ਖਰਾਬੀ ਭਾਰੀ ਮੋੜੋ ਇੰਦਰ ਨੂੰ।
ਓਏ ਰਾਵੀ ਦੇ ਤੇ ਚੜਿਆ ਇੰਦਰ ਬੇਗੋ ਨੂੰ ਫਰਮਾਵੇ, ਰਾਵੀ ਦੇ ਵਿੱਚ ਛਾਲ ਮਾਰ ਕੇ ਬੇਗੋ ਨੂੰ ਦਿਖਲਾਵੇ, ਫੇਰ ਜ਼ਰੂਰ ਮਿਲੂੰਗਾ ਤੈਨੂੰ। ਲੱਖ ਸਗੰਧਾਂ ਖਾਵੇ, ਇੱਕ ਵਾਰ ਨੀ ਕਹਿ ਦੇ ਬੇਗੋ ਜੇ ਤੇਰੇ ਦਰ ਮਾਰ ਪਵੇਂ ਮਰ ਜਾਣ ਬਾਣੀਆਂ ਤੋਂ ਕੋ ਕੌਣ ਰਕਾਵੇ ਰਾਵੀ ਕਰਦੇ ਨੂੰ।
ਤੈਨੂੰ ਕੌਣ ਹਟਾਵੇ ਰਾਵੀ ਡਿੱਗਦੇ ਨੂੰ? ਤੈਨੂੰ ਕੌਣ ਹਟਾਵੇ ਰਾਵੀ ਡਿੱਗਦੇ ਨੂੰ?
ਹੋ ਬੇਗੋ ਬੇਗੋ ਕਹਿ ਕੇ ਮੂੰਹੋਂ ਛਾਲ ਇੰਦਰ ਨੇ ਮਾਰੀ, ਜਾਣ ਸਾਰ ਸੀ ਗਾਇਬ ਹੋ ਗਿਆ। ਉਹ ਜੈਸੇ ਖੇਲ ਮਦਾਰੀ, ਮੁੜ ਕੇ ਫੇਰ ਨਜ਼ਰ ਨਹੀਂ ਆਇਆ, ਟੁੱਬ ਗਈ ਲਾਸ਼। ਓਏ ਪਰ ਪਰ ਖੜੀਆਂ ਰੋਵਣ ਨਾਰਾਂ, ਰੋਵਣ ਜਾਰੋ ਜਾਰ, ਬੇਗੋ ਨਾਰੀ ਤੇ ਜਾਨ ਵਾਰਤੀ।
ਜਾਨ ਵਾਰਤੀ ਸਾਰੀ ਬੇਗੋ ਨਾਰੀ ਤੇ, ਜਾਨ ਵਾਰਤੀ ਸਾਰੀ ਬੇਗੋ ਨਾਰੀ ਤੇ।
ਹੋ ਬੇਗੋ ਕਹਿੰਦੀ ਸੁਣੋ ਨੀ ਸਈਓ, ਮੇਰੀ ਹੈ ਰਜੋਈ, ਮੇਰੀ ਖਾਤਰ ਇੰਦਰ ਮਰਨ ਓਏ ਜਾਨੀ ਆਪਦੀ ਕੋਈ, ਜੇ ਹੁਣ ਮੁੱਕ ਪਮਾਵਾਂ ਇਸ ਤੋਂ ਦਰਗਾ ਮਿਲੇ ਨਾ ਤੋਈ। ਰਾਮ ਸੰਤ ਮਨਜ਼ੂਰ ਕਰੋ ਨੀ ਕਹਾਂ ਜੋੜ ਕਰ ਦੋਈ। ਇੰਨੀ ਕਹਿ ਕੇ ਛਾਲ ਮਾਰਤੀ, ਜਿੰਦੜੀ ਨਹੀਂ ਲਕੋਈ ਆਪਣੇ ਆਸ਼ਕ ਦੇ।
ਨਾਲ ਰਵਾਨਾ ਹੋਈ ਆਪਣੇ ਆਸ਼ਕ ਦੇ,
ਹੋ ਥੱਲੇ ਪੈਸੀ ਲੋਥ
ਪਈ ਸੀ ਲੋਥ ਯਾਰ ਦੀ ਕੁਦਰਤ ਨਾਲ ਵਿਆਹੀ, ਚੱਕ ਬੇਗੋ ਨੇ ਹਿੱਕ ਦੇ ਨਾਲ, ਓਏ ਹਿੱਕ ਦੇ ਨਾਲ ਲਗਾਈ। ਵੀਰ ਨੇ ਆ ਕੇ ਰੋਣ ਲਈ ਵੀਰ ਨੂੰ ਜੱਫੀ ਪਈ ਓਏ ਜੱਫੀ ਪਈ ਪਵਾਈ।
ਪਵਾਈ,
ਆਸ਼ਕਾਂ ਦੇ ਵਿੱਚ ਰਲ ਕੇ ਜਾ ਕੇ ਆਸ਼ਕ ਦੇਣ ਬਤਾਈ, ਝੂਠੀ ਦੁਨੀਆ ਚੋਂ
ਆਸ਼ਕ ਕਰਦੇ ਸਬਰ ਕਮਾਈ, ਝੂਠੀ ਦੁਨੀਆ ਤੋਂ
ਕਰਕੇ ਸਫਲ ਕਮਾਈ ਝੂਠੀ ਦੁਨੀਆ ਤੋਂ, ਕਰਕੇ ਸਫਲ ਕਮਾਈ ਝੂਠੀ ਦੁਨੀਆ ਤੋਂ।
ਉਹ ਕਰ ਜਾ ਬੇਗੋ ਦਾ ਸਾਰਾ ਹਾਲ ਸੁਣਾਇਆ, ਮਰ ਗਈ ਆਪ ਮਾਰ ਗਈ ਸਾਨੂੰ। ਉਹ ਤੀਜਾ ਸੇਠ ਮੁਕਾਇਆ, ਪੁੱਤਾਂ ਵਾਂਗੂ ਪਾਲੀ ਧੀਏ, ਹੁਣ ਕਿਉਂ ਮੁੱਖ ਛਪਾਏ? ਬੇਗੋ ਲਾਡਲੀਏ ਕਿਸ ਕਰ ਡੇਰਾ ਲਾਇਆ, ਬੇਗੋ ਲਾਡਲੀਏ।
ਕਰ ਡੇਰਾ ਲਾਇਆ ਨੀ ਬੇਗੋ ਲਾਡਲੀਏ,
ਤੇਰੀ ਮਾਤਾ ਤੂੰ ਵਰ ਦਿੰਦੀ, ਤੇਰਾ ਨਾਮ ਧਿਆਈਏ, ਕਾਮ ਰੂਪ ਗੁਣਪਤੀ ਗੌਰ ਜਾ ਉਹ ਪਾਪੀ ਨੂੰ ਗਲ ਲਾਈਏ। ਜਗਤ ਗੁਰੂ ਜਗਦੀਸ਼ ਜਾਨਕੀ ਰਲ ਮਿਲ ਗਿਆਨ ਚਾਈ ਕੱਟੂ ਬੜਾਂ ਦੀ ਕਰ ਹੈ ਤਾਂ ਨਵੀਂ ਕਹਾਣੀ ਗਾਈਏ ਵੇਖੋ ਨਾਰ ਦੀਆਂ, ਜੋੜ ਬੋਲੀਆਂ ਪਾਈਏ ਵੇਖੋ ਨਾਰ ਦੀਆਂ,
ਜੋੜ ਬੋਲੀਆਂ ਪਾਈਏ ਵੇਖੋ ਨਾਰ ਦੀਆਂ, ਜੋੜ ਬੋਲੀਆਂ ਪਾਈਏ ਵੇਖੋ ਨਾਰ ਦੀਆਂ।
ਹੋ ਰਾਵੀ ਤੇਰੇ ਪਾਰ ਵੀਰ ਨੂੰ ਸੱਚਾ ਪਿੰਡ ਵਸਾਉਂਦੇ ਉਹ ਨਗਰ ਵਿੱਚ ਹੋ ਜਨਮੀ ਬੇਗੋ, ਮਾਪੇ ਖੁਸ਼ੀ ਮਨਾਉਂਦੇ, ਘਰ ਵਿੱਚ ਹੋਰ ਪੁੱਤਰ ਨਾ ਕੋਈ। ਹੋ ਚੈਰੀ ਹਾਲ ਸੁਣਾਉਂਦੇ, ਮਾਈ ਬਾਪ ਨੂੰ ਬਹੁਤ ਪਿਆਰ ਕਰਦੇ, ਰੋਜ਼ ਵਜਾਉਂਦੇ ਮਾਪੇ ਬੇਗੋ ਦੇ, ਧਰਤੀ ਪੈਰ ਨਹੀਂ ਲਾਉਂਦੇ ਮਾਪੇ
ਧਰਤੀ ਪੈਰ ਨਹੀਂ ਲਾਉਂਦੇ ਮਾਪੇ ਬੇਗੋ ਦੇ, ਧਰਤੀ ਪੈਰ ਨਾ ਲਾਉਂਦੇ ਮਾਪੇ ਬੇਗੋ ਦੇ।